ਬੁਲਡੋਜ਼ਰ, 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 ਜੀ ਹਾਂ, ਹਰ ਪਾਸੇ ਹੁਣ ਬੁਲਡੋਜ਼ਰ ਦੇ ਚਰਚੇ ਨੇ। ਪਹਿਲਾਂ ਚਰਚਾ ਸੀ ਜੋਗੀ ਦੇ ਬੁਲਡੋਜ਼ਰ ਦਾ ਤੇ ਹੁਣ ਚਰਚਾ ਹੈ ਮਾਨ ਦੇ ਬੁਲਡੋਜ਼ਰ ਦਾ। ਪਹਿਲਾਂ ਯੂਪੀ ਦਾ ਬੁਲਡੋਜ਼ਰ ਚੱਲਦਾ ਸੀ ਤੇ ਹੁਣ ਚੱਲ ਰਿਹਾ ਪੰਜਾਬ ਦਾ ਬੁਲਡੋਜ਼ਰ। ਸੋ ਨਸ਼ਿਆਂ ਖਿਲਾਫ ਪੰਜਾਬ ਪੁਲਿਸ ਦੇ ਚੱਲੇ ਬੁਲਡੋਜ਼ਰ ਨੇ ਨਸ਼ਾ ਤਸਕਰਾਂ ਦੀਆਂ ਚੀਕਾਂ ਕਢਾ ਸੁੱਟੀਆਂ ਨੇ। ਬੁਲਡੋਜ਼ਰ ਵੇਖਦੇ ਹੀ ਬੀਬੀ ਕਹਿੰਦੀ, ਮੈਂ ਕਿਹੜਾ ਕੱਲੀ ਨਸ਼ਾ ਵੇਚਦੀ ਆ, ਸਾਰਾ ਮੁਹੱਲਾ ਵੇਚਦਾ ਜੇ, ਮੇਰੇ ਘਰ ਤੇ ਹੁਣ ਬੁਲਡੋਜ਼ਰ ਨਾ ਚਲਾਓ। ਤਰਲੇ ਪਾਉਂਦੀ ਆ, ਵਾਸਤੇ ਪਾਉਂਦੀ ਆ, ਕਹਿੰਦੀ ਮੇਰੇ ਘਰ ਤੇ ਬੁਲਡੋਜ਼ਰ ਨਾ ਚਲਾਓ, ਮੈਂ ਕੱਲੇ ਕੱਲੇ ਨਸ਼ਾ ਵੇਚਣ ਵਾਲੇ ਦਾ ਘਰ ਦੱਸਣੀ ਆ, ਪਤਾ ਦੱਸਣੀ ਆ, ਫੋਨ ਨੰਬਰ ਦੱਸਣੀ ਆ। ਆ ਦੇਖੋ ਜਰਾ ਬੀਬੀ ਦੀ ਪਹਿਲਾਂ ਵੀਡੀਓ ਕਿ ਕਿੱਦਾਂ ਤਰਲੇ ਲੈ ਲੈ ਕੇ ਪੁਲਿਸ ਨੂੰ ਦੱਸਦੀ ਪਈ ਹੈ, ਪਰ ਖੌਫ ਕਿਹਦਾ? ਬੁਲਡੋਜ਼ਰ ਦਾ। ਜਿੱਦਾਂ ਹੀ ਪੀਲਾ ਪੰਜਾ ਆਇਆ ਤੇ ਬੀਬੀ ਨੇ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ।
ਅਸੀਂ ਦੱਸਦੇ ਕਿਹੜਾ ਕਿਹੜਾ ਚਿੱਟਾ ਵੇਚਦਾ, ਉਹਨਾਂ ਦਾ ਘਰ ਤੋੜਨਾ ਜੀ। ਉਹਨੇ ਸਾਰਾ ਮਹੱਲਾ ਚਿੱਟਾ ਵੇਚਦਾ, ਸਾਰਾ ਮਹੱਲਾ ਚਿੱਟਾ ਵੇਚਦਾ, ਉਹਨਾਂ ਦਾ ਵੀ ਤੋੜੋ ਤੁਸੀਂ ਘਰ।
ਇੱਧਰ ਅੱਜ ਸਾਰੇ ਪੰਜਾਬ 'ਚ ਡੀਆਈਜੀ ਰੈਂਕ ਦੇ ਅਧਿਕਾਰੀਆਂ ਨੇ ਕਾਸੋ ਆਪਰੇਸ਼ਨ ਤਹਿਤ ਨਸ਼ਾ ਤਸਕਰਾਂ ਖਿਲਾਫ ਵੱਡੀ ਮੁਹਿੰਮ ਆਰੰਭ ਦਿੱਤੀ। ਤੁਸੀਂ ਅੱਜ ਤਿੰਨ ਤਸਵੀਰਾਂ ਦੇਖ ਰਹੇ ਹੋ, ਅੰਮ੍ਰਿਤਸਰ, ਬਟਾਲਾ ਤੇ ਪਠਾਨਕੋਟ 'ਚ ਕਾਸੋ ਆਪਰੇਸ਼ਨ ਦੀਆਂ ਤਸਵੀਰਾਂ ਨੇ। ਅੰਮ੍ਰਿਤਸਰ ਪੁਲਿਸ ਨੂੰ ਮਿਲੀ ਹੈ ਵੱਡੀ ਸਫਲਤਾ, ਚਾਰ ਕਿਲੋ ਹੀਰੋਇਨ ਸਮੇਤ ਨਸ਼ਾ ਤਸਕਰ ਕੀਤਾ ਹੈ ਕਾਬੂ। ਪਠਾਨਕੋਟ ਆਪਰੇਸ਼ਨ ਕਾਸੋ ਤਹਿਤ ਡੀਆਈਜੀ ਆਰਪੀਐਸ ਸੰਧੂ ਆਪ ਨਿਤਰੇ ਨੇ ਮੈਦਾਨ 'ਚ। ਨਸ਼ਾ ਤਸਕਰੀ ਕਰਨ ਵਾਲੇ ਅੱਠ ਆਰੋਪੀਆਂ ਨੂੰ ਪੁਲਿਸ ਨੇ ਕੀਤਾ ਹੈ ਕਾਬੂ। ਪੁਲਿਸ ਇਤਿਹਾਸ 'ਚ ਪਹਿਲੀ ਵਾਰ ਆਰੋਪੀਆਂ ਨੂੰ ਹੱਥਕੜੀ ਲਗਾ ਕੇ ਘੁਮਾਇਆ ਹੈ ਪੁਲਿਸ ਨੇ ਮੁਹੱਲਿਆਂ ਦੇ ਵਿੱਚ। ਆਰੋਪੀਆਂ ਨੂੰ ਨਾਲ ਲੈ ਕੇ ਘਰਾਂ ਲਈ ਤਲਾਸ਼ੀ ਲਈ ਗਈ ਤੇ ਸਾਢੇ ਤਿੰਨ ਸੌ ਗ੍ਰਾਮ ਹੀਰੋਇਨ ਤੇ ਬਾਈ ਹਜ਼ਾਰ ਚਾਰ ਸੌ ਡਰੱਗ ਮਨੀ ਵੀ ਬਰਾਮਦ ਕੀਤੀ ਗਈ ਹੈ। ਹੁਣ ਗੱਲ ਕਰਦੇ ਹਾਂ ਬਟਾਲਾ ਪੁਲਿਸ ਦੀ, ਤੇ ਬਟਾਲਾ ਪੁਲਿਸ ਵੱਲੋਂ ਕਾਸੋ ਆਪਰੇਸ਼ਨ ਬੜੇ ਧੜੱਲੇ ਨਾਲ ਚਲਾਇਆ ਗਿਆ, ਬੜੇ ਜ਼ੋਰ ਸ਼ੋਰ ਨਾਲ ਚਲਾਇਆ ਗਿਆ, ਤਲਾਸ਼ੀ ਅਭਿਆਨ ਵੀ ਬੜੇ ਜ਼ੋਰਾਂ ਸ਼ੋਰਾਂ ਨਾਲ ਹੋਇਆ, ਪਰ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਕੋਈ ਵੱਡੀ ਮੱਛੀ ਜਾਂ ਮਗਰਮੱਛ ਹੱਥ ਨਹੀਂ ਆਇਆ, ਕੋਈ ਵੱਡੀ ਕਾਮਯਾਬੀ ਹੱਥ ਨਹੀਂ ਲੱਗੀ, ਸੋ ਨਿਰਾਸ਼ਾ ਹੀ ਹੱਥ ਲੱਗੀ। ਖੈਰ, ਸਾਰੇ ਪੰਜਾਬ 'ਚ ਸਵੇਰ ਤੋਂ ਹੀ ਨਸ਼ੇ ਦੀ ਪੁੜੀ ਮਿਲਣੀ ਔਖੀ ਹੋ ਜਾਵੇਗੀ, ਇਹ ਦਾਅਵਾ ਲੱਗ ਰਿਹਾ ਇਸ ਵੇਲੇ ਆਮ ਆਦਮੀ ਪਾਰਟੀ ਦਾ, ਸੀਐਮ ਮਾਨ ਸਾਹਿਬ ਦਾ ਔਰ ਪੰਜਾਬ ਦੇ ਡੀਜੀਪੀ ਸਾਹਿਬ ਦਾ ਕਿ ਹੁਣ ਸਵੇਰ ਤੋਂ ਕਿਤੇ ਨਸ਼ੇ ਦੀ ਪੁੜੀ ਨਹੀਂ ਦਿਖੇਗੀ। ਪਰ ਇੱਧਰ ਨਸ਼ਾ ਵੇਚਣ ਵਾਲਿਆਂ ਨੂੰ ਬੁਲਡੋਜ਼ਰ ਯਾਦ ਆ ਜਾਵੇਗਾ ਜਿੱਦਾਂ ਹੀ ਨਸ਼ੇ ਦੀ ਪੁੜੀ ਨੂੰ ਹੱਥ ਪਾਉਣਗੇ। ਪੰਜਾਬ ਪੁਲਿਸ ਨੇ ਐਸੀ ਨਕੇਲ ਕੱਸ ਦਿੱਤੀ ਹੈ ਕਿ ਨਸ਼ਾ ਤਸਕਰ ਜਾਂ ਤਾਂ ਪੰਜਾਬ ਛੱਡ ਜਾਣਗੇ ਜਾਂ ਫਿਰ ਸਾਧ ਹੋ ਜਾਣਗੇ। ਪਰ ਜੇ ਇੰਨੀ ਸਖਤਾਈ ਦੇ ਬਾਵਜੂਦ ਨਸ਼ਾ ਫਿਰ ਵੀ ਸਵੇਰ ਤੋਂ ਮਿਲਦਾ ਏ ਤਾਂ ਸਮਝ ਲੈਣਾ ਕਿ ਲੋਕਾਂ ਨੂੰ ਬੇਵਕੂਫ ਬਣਾਇਆ ਗਿਆ ਤੇ ਸਭ ਮਿਲੇ ਹੋਏ ਹੈ ਜੀ। ਇਹੀ ਲਾਈਨ ਫਿਰ ਦੁਬਾਰਾ ਚੱਲੇਗੀ ਕਿ ਸਭ ਮਿਲੇ ਹੋਏ ਹੈ ਜੀ। ਅੰਮ੍ਰਿਤਸਰ ਤੋਂ ਮੁਕੇਸ਼ ਤੇ ਪਠਾਨਕੋਟ ਤੋਂ ਅਮਰਦੀਪ ਦੀ ਖਾਸ ਰਿਪੋਰਟ।
ਸਾਰੇ ਸੂਬੇ ਦੇ ਵਿੱਚ ਗਵਰਨਮੈਂਟ ਦੀਆਂ ਬੜੀਆਂ ਸਖਤ ਹਦਾਇਤਾਂ ਨੇ ਜਿੱਥੋਂ ਤੱਕ ਨਸ਼ਿਆਂ ਦਾ ਸੰਬੰਧ ਹੈ ਕਿ ਇਹ ਜੜ੍ਹੋਂ ਪੱਟਣੇ ਨੇ ਔਰ ਇਹਨਾਂ ਲੋਕਾਂ ਦੇ ਖਿਲਾਫ ਜਿਹੜੇ ਇਹ ਕਾਰਵਾਈ ਦੇ ਵਿੱਚ ਲੱਗੇ ਹੋਏ ਨੇ, ਉਹਨਾਂ ਸਾਰਿਆਂ ਨੂੰ ਇਸ ਕੰਮ ਤੋਂ ਰੋਕਣਾ ਹੈਗਾ ਜਾਂ ਜੇਲ੍ਹਾਂ ਦੇ ਵਿੱਚ ਬੰਦ ਕਰਨਾ ਹੈ।
ਉਸੇ ਕਰਕੇ ਸਾਰੇ ਆਫੀਸਰਸ ਅਲੱਗ-ਅਲੱਗ ਡਿਸਟ੍ਰਿਕਟ ਗਏ ਆ। ਅੱਜ ਮੈਂ ਇੱਥੇ ਪਠਾਨਕੋਟ ਆਇਆ ਹੈਗਾ। ਆਪਰੇਸ਼ਨ ਕਰੀਬ ਸਵੇਰ ਤੋਂ ਚੱਲ ਰਿਹਾ ਹੈਗਾ, ਕੁਛ ਰਾਤ ਤੋਂ ਵੀ ਆਪਰੇਸ਼ਨਸ ਹੋਏ ਨੇ। ਹੁਣ ਤੱਕ ਕਾਫੀ ਰਿਕਵਰੀਜ਼ ਹੋਈਆਂ ਨੇ, ਕੁਛ ਹੋ ਰਹੀਆਂ ਹੈਗੀਆਂ ਨੇ, ਮੁਕੱਦਮੇ ਜਿਹੜੇ ਹੈਗੇ ਨੇ ਅਕੋਰਡਿੰਗਲੀ ਦਰਜ ਕੀਤੇ ਗਏ ਹੈਗੇ ਨੇ। ਤਾਂ ਬੇਸਿਕਲੀ ਸਾਡਾ ਤਾਂ ਸਿਰਫ ਸੁਪਰਵਿਜ਼ਨ ਕਰਨ ਆਏ ਆ, ਦੇਖਣ ਆਏ ਹੈਗੇ ਆ। ਉਸ ਦੌਰਾਨ ਤੁਹਾਡੇ ਸਾਰਿਆਂ ਨੇ ਇੰਟਰੈਕਟ ਕਰਾਂਗੇ, ਪਬਲਿਕ ਦੇ ਨਾਲ ਕਰਾਂਗੇ, ਸਕੂਲ ਕਾਲਜਾਂ 'ਚ ਜਾਵਾਂਗੇ, ਹੋਰ ਵੀ ਜਿਹੜੇ ਲੋਕਲ ਸਮਾਜ ਦੇ ਵਿੱਚ ਬੰਦੇ ਨੇ ਉਹਨਾਂ ਨਾਲ ਗੱਲ ਕਰਾਂਗੇ। ਔਰ ਇੱਕ ਮੈਂ ਹੁਣ ਦੇਖਿਆ ਵੀ ਹੈਗਾ, ਵੈਸੇ ਵੀ ਪੰਜਾਬ ਕੋਈ ਬਹੁਤ ਵੱਡੀ ਸਟੇਟ ਨਹੀਂ ਹੈਗੀ, ਕਿ ਇਸ ਇਲਾਕੇ ਦੇ ਜਿਹੜੇ ਲੋਕ ਨੇ, they are comparatively ਨਸ਼ਿਆਂ ਦਾ ਜਿਹੜਾ ਕੰਮ ਆ ਬਹੁਤ ਘੱਟ ਹੈ ਇੱਥੇ। ਬਲਕਿ ਅਗਰ ਮੈਂ ਕਹਾਂ ਕਿ ਪੰਜਾਬ ਦੇ ਇਸ ਹਿੱਸੇ ਵਿੱਚ ਸਭ ਤੋਂ ਘੱਟ ਨਸ਼ੇ ਨੇ, ਪਰ ਜਿੰਨੇ ਕੁ ਹੈ ਨੇ ਉਹਨਾਂ ਨੂੰ ਵੀ ਆਪਾਂ ਖਤਮ ਕਰਨ ਵਾਸਤੇ ਅੱਜ ਸਾਰੇ ਇਕੱਠੇ। ਬੇਸਿਕਲੀ ਜਦੋਂ ਤੱਕ ਅਸੀਂ ਪਰਚਾ ਦਰਜ ਕਰਨ ਤੋਂ ਬਾਅਦ ਜਿਹੜੀ ਵੀ ਕਾਰਵਾਈ ਹੈ, ਜਿਹਨੂੰ ਅਸੀਂ ਬੈਕਵਰਡ ਲਿੰਕੇਜ ਕਹਿੰਦੇ ਹੈਗੇ ਆ, ਉਹਦੇ ਉੱਪਰ ਕਾਰਵਾਈ ਹੁੰਦੀ ਹੈਗੀ ਹੈ। ਇਨਸ਼ੋਰ ਕਰਾਂਗੇ ਕਿ ਜਿਹੜੇ ਹੁਣ ਮੁਕੱਦਮੇ ਦਰਜ ਹੋਏ ਨੇ ਕਿ ਇਹ ਕਿੱਥੋਂ ਨਸ਼ਾ ਆ ਰਿਹਾ ਹੈਗਾ, ਉੱਥੋਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰਾਂਗੇ। ਔਰ ਇਹ ਇੰਸਟਰਕਸ਼ਨਸ ਜਿਹੜੀਆਂ ਨੇ ਬੜੀਆਂ ਕਲੀਅਰ ਨੇ ਕਿ ਸਿਰਫ ਉੱਥੋਂ ਤੱਕ ਹੀ ਮਹਦੂਦ ਨਾ ਰੱਖਿਆ ਜਾਵੇ ਆਪਣੇ ਆਪ ਨੂੰ, ਜਿੱਥੋਂ ਉਹ ਚੀਜ਼ ਆਉਂਦੀ ਆ ਉੱਥੋਂ ਤੱਕ ਜਾਇਆ ਜਾਵੇ। ਉਹ ਜਿਹੜੀਆਂ ਕੁਝ ਪ੍ਰਾਪਰਟੀਆਂ ਨੇ, ਉਹ ਕਾਰਪੋਰੇਸ਼ਨਸ ਵੱਲੋਂ ਜਿਹੜੀ ਇਹ ਕਾਰਵਾਈ ਕੀਤੀ ਗਈ ਹੈਗੀ ਆ, ਸਿਰਫ ਜਿਹੜੀ ਪੁਲਿਸ ਆ ਉਹਨਾਂ ਨੂੰ ਅਕੋਰਡਿੰਗਲੀ ਪੁਲਿਸ ਹੈਲਪ ਦੇ ਤੌਰ ਤੇ ਨਾਲ ਗਈ ਹੈਗੀ ਆ, ਜੋ ਐਜ਼ ਪਰ ਐਕਟ ਜਾਂ as per provisions of law ਇਹ ਕਾਰਵਾਈ ਕੀਤੀ ਜਾ ਰਹੀ ਹੈ। ਇਹ ਬੜਾ ਜ਼ਰੂਰੀ ਹੈਗਾ। ਔਰ ਕੱਲ ਜਿਹੜੀ ਇੱਕ ਸਟੇਟ ਪੱਧਰੀ ਮੀਟਿੰਗ ਹੋਈ ਆ, ਮਾਨਯੋਗ ਮੁੱਖ ਮੰਤਰੀ ਜੀ ਨੇ ਲਈ ਹੈਗੀ ਆ, ਉਹਦੇ ਵਿੱਚ ਸਾਰੇ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਸ, ਐਸਐਸਪੀ, ਸੀਪੀਜ਼ ਨਾਲ ਸੀਗੇ ਔਰ ਇਹਦੇ ਉੱਤੇ ਵੀ ਬੜੀ ਖੁੱਲ੍ਹ ਕੇ ਚਰਚਾ ਹੋਈ ਔਰ ਇਹ ਬੜੀ ਜ਼ਰੂਰੀ ਆਸਪੈਕਟ ਹੈਗਾ ਜਿਹੜਾ ਕਿ ਨਾਲ ਦੀ ਨਾਲ ਚੱਲੇ।